ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦਿਨਾਂ ਤੋਂ ਇਹ ਮੁੱਦਾ ਚੱਲ ਰਿਹਾ ਹੈ, ਜਿਹੜਾ ਯੋਗਾ ਵਾਲੀ ਬੀਬੀ, ਪਖੰਡਣ ਬੀਬੀ, ਜਿਹੜੀ ਉੱਥੇ ਆ ਕੇ ਜਿਹਨੇ ਮਹਾਰਾਜ ਦੇ ਦਰਸ਼ਨ ਤੱਕ ਨਹੀਂ ਕੀਤੇ, ਜਿਹੜੀ ਬੀਬੀ ਨੇ ਮਹਾਰਾਜ ਨੂੰ ਨਮਸਕਾਰ ਤੱਕ ਨਹੀਂ ਕੀਤੀ, ਉਹ ਸੀਸੀਟੀਵੀ ਦੇ ਵਿੱਚ ਆਇਆ। ਉਹ ਬੀਬੀ ਹੋਰ ਕਿਸੇ ਜਗ੍ਹਾ ਤੇ ਨਹੀਂ ਗਈ, ਉਹ ਸਿੱਧਾ ਆਉਂਦੀ ਹੈ ਉੱਥੇ ਸਰੋਵਰ ਦੇ ਸਾਹਮਣੇ ਆਪਣੀਆਂ ਲੱਤਾਂ ਤਾਹਾਂ ਕਰਕੇ ਜੋ ਵੀ ਪਖੰਡ ਯੋਗ ਮੱਤ ਕਰਦੀ ਹੈ, ਜਿਹਨੂੰ ਸਾਡੇ ਗੁਰੂ ਸਾਹਿਬ ਦੀ ਬਿਲਕੁਲ ਅਸੀਂ ਯੋਗ ਮੱਤ ਜੋ ਵੀ ਆ ਪਖੰਡ ਕਰਦੇ ਆ, ਸਵਾਹ ਸੁਵਾਹ ਮਲ ਕੇ ਸਾਡਾ ਸਾਡਾ ਕੋਈ ਲੈਣ ਦੇਣ ਨਹੀਂ ਸਿੱਖੀ ਦਾ। ਉਹ ਸਾਡੇ ਸਿੱਖੀ ਦੇ ਗੁਰੂ ਦੇ ਘਰ ਦੇ ਵਿੱਚ ਆ ਕੇ, ਜਿਹੜੇ ਗੁਰੂ ਨੇ ਸਾਡੀ ਇਹ ਯੋਗ ਮੱਤ ਨੂੰ ਠੁਕਰਾਇਆ, ਜਿਹੜੇ ਇਹ ਪਖੰਡਾਂ ਨੂੰ ਠੁਕਰਾਇਆ, ਉਸ ਦੇ ਘਰ ਦੇ ਵਿੱਚ ਆ ਕੇ ਆ ਪਖੰਡ ਕੀਤਾ, ਉਹਦੀ ਚਾਰ ਦੀਵਾਰੀ ਦੇ ਅੰਦਰ, ਉਹਦੀ ਮਰਿਆਦਾ ਦੇ ਅਗੇਂਸਟ ਜਾ ਕੇ। ਹੁਣ ਇਹਨਾਂ ਐਕਸਟ੍ਰੀਮਿਸਟ ਬੰਦਿਆਂ ਨੇ ਕੀ ਨੈਰੇਟਿਵ ਚਲਾਇਆ ਹੋਇਆ ਟਵਿੱਟਰ ਦੇ ਉੱਤੇ, ਮੈਂ ਨਾਲ ਟਵੀਟ ਪਾ ਦੇਣਾ ਇਹਨਾਂ ਦੇ। ਇਹਨਾਂ ਨੇ ਕੀ ਟਵੀਟ ਚਲਾਇਆ ਹੋਇਆ ਹੈ? ਕੋਈ ਕਹਿ ਰਿਹਾ ਜੀ ਮੈਂ ਪਹਿਲਾਂ ਗਿਆ ਸੀ ਦੋ ਵਾਰੀ, ਮੈਂ ਹੁਣ ਤੋਂ ਬਾਅਦ ਨਹੀਂ ਜਾਣਾ, ਮੈਂ ਨਹੀਂ ਜਾਣਾ, ਇਹ ਬਦਲ ਗਏ ਆ ਜੀ, ਇਹ ਹੋ ਗਿਆ ਜੀ, ਇਹ ਕੋਈ ਕਹਿ ਰਿਹਾ ਜੇ ਤੁਹਾਨੂੰ ਸਿੱਖਾਂ ਦਾ ਇੰਨਾ ਪਿਆਰ ਆਉਂਦਾ ਜਾ ਕੇ ਅਫਗਾਨਿਸਤਾਨ ਜਾਓ। ਦੱਸੋ ਵੀ ਇਹ ਇਨਸੀਡੈਂਟ ਨਾਲ ਅਫਗਾਨਿਸਤਾਨ ਵਾਲੇ ਸਿੱਖਾਂ ਦਾ ਕੀ ਮਸਲਾ ਹੈ? ਜੇ ਤੁਸੀਂ ਸਿੱਖਾਂ ਨੂੰ ਆਪਦਾ ਸਮਝਦੇ ਹੋ ਫਿਰ ਤੁਸੀਂ ਲੜੋ ਜਾ ਕੇ, ਫਿਰ ਭਾਰਤ ਲੜੇ ਜਾ ਕੇ ਸਿੱਖਾਂ ਦੇ ਲਈ ਅਫਗਾਨਿਸਤਾਨ ਦੇ ਵਿੱਚ। ਤੁਸੀਂ ਤਾਂ ਉਹਨਾਂ ਨੂੰ ਪੰਜਾਹ ਪੰਜਾਹ ਟਰੱਕ ਕਣਕਾਂ ਦੇ ਭਰ ਭਰ ਭੇਜਦੇ ਰਹੇ ਹੋ, ਮੀਟਿੰਗਾਂ ਹੁੰਦੀਆਂ ਰਹੀਆਂ ਨੇ ਤੁਹਾਡੀਆਂ, ਤੁਸੀਂ ਲੜੋ ਜਾ ਕੇ ਫਿਰ ਸਿੱਖਾਂ ਲਈ, ਕਿਉਂ ਨਹੀਂ ਲੜਦੇ? ਦੂਜੀ ਗੱਲ, ਇਹ ਨੈਰੇਟਿਵ ਚਲਾਇਆ ਜਾ ਰਿਹਾ ਇਹਨਾਂ ਵੱਲੋਂ ਵੀ ਸਾਨੂੰ ਸਾਡੇ ਅਨੁਕੂਲ ਤੁਹਾਡਾ ਜਿਹੜਾ ਸਿਸਟਮ ਹੋਣਾ ਚਾਹੀਦਾ। ਦੇਖੋ ਜੀ, ਮਹਾਰਾਜ ਕਹਿੰਦੇ ਨੇ ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ। ਤੁਹਾਡੀਆਂ ਮਰਿਆਦਾਵਾਂ ਤੁਹਾਡੇ ਮੰਦਰਾਂ ਦੇ ਵਿੱਚ ਹੈਗੀਆਂ, ਸਾਨੂੰ ਕੋਈ ਪ੍ਰੋਬਲਮ ਆ ਨਹੀਂ। ਤੁਸੀਂ ਕਹਿੰਦੇ ਹੋ ਵੀ ਸਿੱਖ ਜੇ ਜਾਵੇ ਸਾਊਥ ਦੇ ਮੰਦਰ ਨੇ, ਪਹਿਲਾਂ ਆਪਣੀ ਦਸਤਾਰ ਉਤਾਰ ਕੇ ਜਾਵੇ, ਧੋਤੀ ਪਾ ਕੇ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਤੁਹਾਡੀ ਮਰਿਆਦਾ ਹੈ। ਪਰ ਜੇ ਤੁਸੀਂ ਇਹ ਕਹੋ ਵੀ ਸਿੱਖਾਂ ਦੇ ਗੁਰੂ ਘਰ ਦੇ ਵਿੱਚ ਕੋਈ ਕਿਸੇ ਦੇ ਅਨੁਸਾਰ ਸਾਡੀ ਮਰਿਆਦਾ ਬਦਲੀ ਜਾ ਸਕੇ, ਇਹ ਨਹੀਂ ਹੋ ਸਕਦਾ। ਜਿਹਨੇ ਆਉਣਾ ਆਵੇ, ਜਿਹਨੇ ਨਹੀਂ ਆਉਣਾ ਨਾ ਆਵੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਨਾ ਆਓ। ਜੇ ਤੁਸੀਂ ਉਸ ਗੁਰੂ ਦਾ ਸਤਿਕਾਰ ਨਹੀਂ ਕਰ ਸਕਦੇ, ਉਸ ਗੁਰੂ ਦੀ ਬਾਣੀ ਨੂੰ ਸੁਣਨ ਨਹੀਂ ਆ ਰਹੇ, ਤੁਸੀਂ ਚਾਹੁੰਦੇ ਵੀ ਜਿਹੜੀ ਉੱਥੇ ਦੀ ਮਰਿਆਦਾ ਤੁਹਾਡੇ ਅਨੁਸਾਰ ਬਦਲੀ ਜਾਵੇ, ਸਾਡੇ ਹੱਥ ਬੰਨੇ ਤੁਸੀਂ ਨਾ ਆਓ, ਸਾਨੂੰ ਕੋਈ ਲੋੜ ਨਹੀਂ ਕਿਸੇ ਦੀ, ਕਿਉਂਕਿ ਉੱਥੇ ਸਾਡੇ ਗੁਰੂ ਦੀ ਮਰਜ਼ੀ ਚੱਲੂਗੀ, ਗੁਰੂ ਦਾ ਸਿਧਾਂਤ ਚੱਲੂਗਾ, ਗੁਰੂ ਦੀ ਮਰਿਆਦਾ ਚੱਲੂਗੀ। ਹੁਣ ਗੱਲ ਆ ਗਈ ਉਹਨਾਂ ਦੀ ਜਿਹੜੇ ਇੱਥੇ ਬਕਵਾਸ ਕਰਦੇ ਆ, ਭੇਖ ਧਾਰ ਕੇ, ਦਸਤਾਰਾਂ ਬੰਨ੍ਹ ਕੇ, ਦਾੜੇ ਰੱਖ ਕੇ, ਜਿਹੜੇ ਇੱਥੇ ਬੈਠ ਕੇ ਪੌਡਕਾਸਟਾਂ ਦੇ ਕਹਿੰਦੇ ਆ, ਇੱਕ ਵੀਰ ਦਾ ਮੈਂ ਦੇਖਿਆ ਰੁਮਾਲ ਡਿੱਗ ਗਿਆ ਜੀ, ਸੇਵਾਦਾਰ ਨੇ ਉਹ ਕਰਤਾ ਜੀ, ਸੇਵਾਦਾਰ ਨੇ ਉਹ ਕਰਤਾ। ਜਿਵੇਂ ਇੱਕ ਘੱਗਰੀ ਵਾਲਾ ਜਿਹੜਾ ਉੱਥੇ ਬੈਠਾ ਉਹ ਬਕਵਾਸ ਕਰਦਾ, ਮੈਨੂੰ ਕੈਨੇਡਾ ਤੋਂ ਫੋਨ ਆਇਆ, ਅਸੀਂ ਤਾਂ ਮੁੜ ਕੇ ਜਾਣਾ ਨਹੀਂ, ਸਾਨੂੰ ਆਹ ਕਰਿਆ। ਤੁਸੀਂ ਨਾ ਆਓ, ਤੁਹਾਡੀ ਕਿਸੇ ਨੂੰ ਲੋੜ ਨਹੀਂ ਹੈਗੀ, ਗੁਰੂ ਨੂੰ ਤੁਹਾਡੀ ਲੋੜ ਨਹੀਂ ਹੈਗੀ। ਜੇ ਤੁਹਾਨੂੰ ਗੁਰੂ ਦੀ ਲੋੜ ਹੈ ਤਾਂ ਨਿਮਾਣੇ ਬਣ ਕੇ ਜਾਣਾ ਪਊਗਾ, ਤਾਂ ਉਹਦੇ ਦਰ ਦੇ ਉੱਤੇ ਤੁਹਾਨੂੰ ਨਿਮ ਕੇ ਜਾਣਾ ਪਊਗਾ, ਨਿਮਾਣੇ ਹੋ ਕੇ ਢਹਿ ਕੇ ਜਾਣਾ ਪਊਗਾ। ਜੇ ਤੁਸੀਂ ਇਹ ਨਹੀਂ ਕਰ ਸਕਦੇ, ਉੱਥੇ ਜਾਣ ਦੀ ਲੋੜ ਨਹੀਂ। ਜੇ ਕਿਸੇ ਨੇ ਲੰਗਰ ਛਕਣਾ, ਕੋਈ ਭੁੱਖਾ, ਕੋਈ ਪਿਆਸਾ ਹੈਗਾ, ਤਾਂ ਉਹ ਬਿਲਕੁਲ ਗੁਰੂ ਘਰ ਦਾ ਸਤਿਕਾਰ ਜੋ ਆਵੇ, ਆਪਣਾ ਲੰਗਰ ਛਕੋ ਤੇ ਜਾਓ।
ਉੱਥੇ ਰੋਜ਼ ਕਿੰਨੇ ਤੰਬਾਕੂ ਵਾਲੇ ਬੰਦੇ ਫੜੇ ਜਾਂਦੇ ਆ, ਕਿੰਨੇ ਪੁੱਠੀਆਂ ਸਿੱਧੀਆਂ ਰੀਲਾਂ ਬਣਾਉਂਦੇ ਫੜੇ ਗਏ ਆ। ਆਹ ਹੁਣ ਨਵਾਂ ਕੰਮ ਕੀਤਾ, ਕੋਈ ਉੱਥੇ ਕੋਈ ਉੱਥੇ ਕਿਸੇ ਤਰ੍ਹਾਂ ਦਾ ਮੂੰਹ ਤੇ ਫਲੈਗ ਬਣਾ ਕੇ ਜਾਂਦਾ, ਕੋਈ ਸਕਰਟਾਂ ਪਾ ਕੇ ਜਾਂਦਾ। ਇਹ ਜਾਣ ਬੁੱਝ ਕੇ ਸਿੱਖਾਂ ਦੇ ਸਥਾਨ ਨੂੰ, ਗੁਰੂ ਘਰ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾਂਦਾ ਇਹਨਾਂ ਐਕਸਟ੍ਰੀਮਿਸਟ ਵੱਲੋਂ, ਇਹਨਾਂ ਅੱਤਵਾਦੀਆਂ ਵੱਲੋਂ ਜਾਣ ਕੇ ਇਹ ਕੰਮ ਕੀਤੇ ਜਾਂਦੇ ਆ ਤਾਂ ਕਿ ਸਿੱਖਾਂ ਦੇ ਦਰਬਾਰ ਨੂੰ, ਸਿੱਖਾਂ ਦੇ ਗੁਰੂ ਘਰ ਨੂੰ, ਸਿੱਖਾਂ ਦੀਆਂ ਮਰਿਆਦਾਵਾਂ ਨੂੰ ਜਾਣ ਬੁੱਝ ਕੇ ਦੁਨੀਆ ਵਿੱਚ ਭੰਡਿਆ ਜਾਵੇ ਤੇ ਸਿੱਖਾਂ ਨੂੰ ਗਲਤ ਠਹਿਰਾਇਆ ਜਾਵੇ ਤੇ ਗਲਤ ਦਿਖਾਇਆ ਜਾਵੇ। ਇਹ ਕਦੇ ਸਿੱਖ ਬਰਦਾਸ਼ਤ ਨਹੀਂ ਕਰਨਗੇ। ਤੇ ਦੂਜੀ ਗੱਲ, ਜਦੋਂ ਇਹੋ ਜਿਹਾ ਬੰਦਾ ਮਿਲਦਾ, ਕੋਈ ਲੜਨ ਦੀ ਲੋੜ ਨਹੀਂ, ਕੋਈ ਕੁੱਟਮਾਰ ਕਰਨ ਦੀ ਲੋੜ ਨਹੀਂ। ਇਹਨਾਂ ਦੀ ਇਹਨਾਂ ਦੀ ਬੇਇੱਜ਼ਤੀ ਪਤਾ ਕਿਵੇਂ ਕਰੋ? ਇਹਨਾਂ ਦੀ ਬਾਂਹ ਫੜੋ ਤੇ ਬਾਹਰ ਕੱਢੋ। ਇਹਨਾਂ ਦੀ ਬਾਂਹ ਫੜੋ ਤੇ ਬਾਹਰ ਕੱਢੋ, ਕਹੇ ਸਾਡੇ ਘਰ ਦੇ ਵਿੱਚ ਆਉਣ ਦੀ ਲੋੜ ਨਹੀਂ, ਸਾਨੂੰ ਕੋਈ ਲੋੜ ਨਹੀਂ ਤੁਹਾਡੀ, ਤੁਸੀਂ ਨਾ ਆਓ, ਤੁਹਾਨੂੰ ਤੁਹਾਡਾ ਮੁਬਾਰਕ ਹੈ, ਸਾਨੂੰ ਕਿਸੇ ਦੀ ਲੋੜ ਨਹੀਂ। ਤੁਸੀਂ ਆਪਣੇ ਘਰੇ ਆਪਣੇ ਮੰਦਰਾਂ 'ਚ ਕਰੋ ਯੋਗਾ, ਆਪਣੀਆਂ ਮਸਜਿਦਾਂ 'ਚ ਕਰੋ। ਤੇ ਦੂਜੀ ਗੱਲ ਇਹ, ਜਿਹੜੀਆਂ ਹਰਕਤਾਂ ਗੁਰੂ ਘਰਾਂ ਦੇ ਵਿੱਚ ਤੁਸੀਂ ਬਿਠਾ ਕੇ ਨਮਾਜ਼ਾਂ ਪੜ੍ਹਾ ਰਹੇ ਹੋ, ਤੁਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਕਿਸੇ ਦਾ ਨਿਕਾਹ ਕਰਾ ਰਹੇ ਹੋ, ਇਹਨਾਂ ਦੇ ਵੀ ਐਕਸ਼ਨ ਹੋਣਾ ਚਾਹੀਦਾ। ਜੇ ਵਾਕਈ ਜਥੇਦਾਰ ਸਾਹਿਬ ਤੁਸੀਂ ਇਸ ਚੀਜ਼ ਨੂੰ ਸੁਹਿਰਦਤਾ ਦੇ ਨਾਲ ਦੇਖ ਰਹੇ ਹੋ, ਪ੍ਰਧਾਨ ਸਾਹਿਬ ਧਾਮੀ ਸਾਹਿਬ ਤੁਸੀਂ ਇਸ ਗੱਲ ਨੂੰ ਪੂਰੀ ਸੁਹਿਰਦਤਾ ਨਾਲ ਦੇਖ ਰਹੇ ਹੋ, ਇਹ ਚੀਜ਼ਾਂ ਤੇ ਵੀ ਐਕਸ਼ਨ ਲੈਣੇ ਸ਼ੁਰੂ ਕਰੋ। ਇਹ ਇਕੱਲਾ ਇਹ ਨਹੀਂ ਹੈਗਾ ਵੀ ਗੋਗਲੂਆਂ ਤੇ ਮਿੱਟੀ ਧਾ ਝਾੜਨ ਵਾਂਗੂ ਤੁਸੀਂ ਇਹ ਕਹਿ ਦੇਵੋ ਅਸੀਂ ਕੇਸ ਕਰਾਤਾ ਜੀ, ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਾਤਾ ਜੀ, ਆਹ ਨਹੀਂ ਹੋਣਾ। ਨਹੀਂ, ਤੁਸੀਂ ਇਹਨਾਂ ਬੰਦਿਆਂ ਤੇ ਐਕਸ਼ਨ ਲੈਣੇ ਸ਼ੁਰੂ ਕਰੋ ਜਿਹੜੇ ਉੱਥੇ ਸਿੱਖਾਂ ਦੇ ਬੱਚੇ ਵੀ ਜਾਂਦੇ ਆ, ਆਪਣਾ ਇੱਕ ਪ੍ਰੋਪਰ ਡਰੈਸ ਕੋਡ ਪਹਿਨ ਕੇ ਜਾਣ। ਇਹ ਤੁਹਾਡੀਆਂ ਵੀ ਘਾਟਾਂ ਨੇ ਸਿੱਖਾਂ ਦੀਆਂ। ਤੁਸੀਂ ਆਪਣੇ ਗੁਰੂ ਘਰਾਂ ਦੇ ਵਿੱਚ ਜਿਹੋ ਜਿਹੇ ਕੱਪੜਾ ਲੀੜਾ ਪਾ ਕੇ ਜਾਣ ਲੱਗ ਗਏ, ਇਹ ਬਹੁਤ ਸ਼ਰਮਨਾਕ ਹੈ। ਤੁਹਾਡਾ ਅੱਧਾ ਨੰਗ ਨੰਗਪੁਣਾ ਦਿਖਦਾ ਹੁੰਦਾ ਉੱਥੇ ਜਦੋਂ ਗੁਰੂ ਦੀ ਹਜ਼ੂਰੀ 'ਚ ਮੱਥਾ ਟੇਕਦੇ ਹੋ ਬੈਠ ਕੇ। ਤੁਸੀਂ ਵੀ ਜੇ ਤੁਹਾਡੇ ਦਿਲ ਦੁਖਦੇ ਆ ਇਹਨਾਂ ਇਹੋ ਜਿਹੀਆਂ ਘਟਨਾਵਾਂ ਦੇ, ਤੁਸੀਂ ਆਪਣੀਆਂ ਗੁਰੂ ਘਰਾਂ ਦੀਆਂ ਮਰਿਆਦਾਵਾਂ ਨੂੰ ਸਾਂਭਣਾ ਸਿੱਖੋ, ਆਪਣੇ ਬੱਚਿਆਂ ਨੂੰ ਸਿਖਾਓ। ਤੇ ਇਹੋ ਜਿਹੇ ਜਿਨ੍ਹਾਂ ਨੇ ਜੋਗੇ ਕਰਨੇ ਆ, ਜਿਨ੍ਹਾਂ ਨੇ ਇਹੋ ਜਿਹੀ ਹਰਕਤਾਂ ਕਰਨੀਆਂ ਨੇ, ਸਾਡੇ ਹੱਥ ਬੰਨੇ। ਤੁਸੀਂ ਆਪ ਕਹਿੰਦੇ ਹੋ ਨਾ ਆਉਣ ਦੀ ਲੋੜ ਨਹੀਂ, ਅਸੀਂ ਵੀ ਕਹਿੰਦੇ ਹਾਂ ਭਾਈ ਸਾਡੇ ਗੁਰੂ ਘਰਾਂ ਦੇ ਵਿੱਚ ਆਉਣ ਦੀ ਲੋੜ ਨਹੀਂ ਤੁਹਾਨੂੰ। ਜੇ ਤੁਸੀਂ ਉਸ ਗੁਰੂ ਨੂੰ ਪਿਆਰ ਨਾਲ, ਉਸ ਗੁਰੂ ਦੇ ਸਤਿਕਾਰ ਲਈ ਤੁਸੀਂ ਨਹੀਂ ਆ ਸਕਦੇ ਉਸ ਤਰੀਕੇ ਨਾਲ, ਬਿਲਕੁਲ ਨਾ ਆਓ। ਕੋਈ ਗੁਰੂ ਨੂੰ ਤੁਹਾਡੀ ਲੋੜ ਨਹੀਂ ਹੈਗੀ, ਠੀਕ ਹੈ ਜੀ? ਤੁਸੀਂ ਆਪ ਕਹਿ ਰਹੇ ਹੋ ਨਾ, ਬਿਲਕੁਲ ਨਾ ਆਓ, ਕੋਈ ਲੋੜ ਨਹੀਂ ਗੁਰੂ ਨੂੰ ਤੁਹਾਡੀ। ਕਿਉਂਕਿ ਜੇ ਤੁਸੀਂ ਉਸ ਗੁਰੂ ਦਾ ਸਤਿਕਾਰ ਨਹੀਂ ਕਰ ਸਕਦੇ, ਉਸ ਗੁਰੂ ਦੀ ਮਰਿਆਦਾ ਦਾ ਅਨੁਸਾਰ ਨਹੀਂ ਚੱਲ ਸਕਦੇ। ਸਿੱਖੀ ਦਾ ਸਿਧਾਂਤ ਪੱਥਰ ਪੂਜਣ ਤੋਂ ਰੋਕਦਾ। ਸਿੱਖੀ ਦਾ ਸਿਧਾਂਤ ਮੇਰੀ ਗੱਲ ਨਹੀਂ ਹੈਗੀ ਇਹ, ਇਹ ਗੁਰਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ। ਇਹ ਪੱਥਰ ਪੂਜਣ ਤੋਂ ਰੋਕਦਾ, ਜੋਗ ਮੱਤ ਤੋਂ। ਸਿੱਧਾਂ ਨਾਲ ਗੋਸ਼ਟੀ ਹੋਈ, ਜੋਗੀਆਂ ਨਾਲ ਹੋਈ, ਸਾਡਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ। ਆਪਣੀ ਜੋਗ ਮੱਤ ਕਰਨੀ ਹੈ, ਜੋ ਕਰਨੀ ਹੈ ਆਪਣੇ ਮੰਦਿਰ 'ਚ ਕਰੋ, ਆਪਣਾ ਬਾਹਰ ਪਾਰਕਾਂ 'ਚ ਕਰੋ। ਇਹ ਕੰਮ ਗੁਰੂ ਘਰਾਂ ਦੇ ਵਿੱਚ ਨਹੀਂ ਹੁੰਦਾ, ਧਾਰਮਿਕ ਸਥਾਨਾਂ ਦੇ ਕਰਨ ਵਾਸਤੇ ਨਹੀਂ। ਜੇ ਯੋਗਾ ਕਰਨੇ ਆ, ਆਪਣੀਆਂ ਪੁੱਠੀਆਂ ਸਿੱਧੀਆਂ ਹਰਕਤਾਂ ਕਰਨੀਆਂ ਨੇ, ਪਾਰਕਾਂ 'ਚ ਕਰੋ, ਆਪਣੀਆਂ ਜਿੰਮਾਂ ਦੇ ਵਿੱਚ ਕਰੋ, ਆਪਣੇ ਘਰੇ ਕਰੋ, ਤੁਹਾਨੂੰ ਮੁਬਾਰਕ ਹੈ।
ਪਰ ਸਾਡੇ ਕੋਲ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਸਾਡੇ ਗੁਰੂ ਘਰਾਂ ਦੇ ਵਿੱਚ ਆ ਕੇ। ਨਾ ਕੋਈ ਨਮਾਜ਼, ਨਾ ਕੋਈ ਜੋਗਮੱਤ, ਨਾ ਕੋਈ ਇਹੋ ਜਿਹਾ ਪੁੱਠਾ ਸਿੱਧਾ ਕੱਪੜਾ ਲੀੜਾ। ਇਹ ਜਥੇਦਾਰ ਸਾਹਿਬ, ਤੁਹਾਨੂੰ ਬੇਨਤੀ ਆ, ਇਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਨਾ ਕਰੋ। ਇਹਨਾਂ ਦੇ ਸਟ੍ਰਿਕਟ ਐਕਸ਼ਨ ਲਓ। ਕੱਪੜਾ ਲੀੜਾ, ਫੋਨ, ਜੋ ਵੀ ਇਹ ਹਰਕਤਾਂ ਹੁੰਦੀਆਂ ਨੇ, ਇਹਨਾਂ ਦੇ ਚੰਗੀ ਤਰ੍ਹਾਂ ਜਿਹੜੇ ਸੇਵਾਦਾਰ ਨੇ ਉੱਥੋਂ ਸਟ੍ਰਿਕਟ ਐਕਸ਼ਨ ਲੈਣ। ਜੇ ਕੋਈ ਨਹੀਂ ਸਮਝਦਾ ਤੇ ਸਲੋਤਰ ਵੀ ਫੇਰਨ। ਕਿਸੇ ਨੇ ਆਉਣਾ ਆਵੇ, ਨਹੀਂ ਆਉਣਾ ਨਾ ਆਵੇ, ਕਿਉਂਕਿ ਜਿਹੜਾ ਗੁਰੂ ਦਾ ਸਤਿਕਾਰ ਨਹੀਂ ਕਰ ਸਕਦਾ, ਉਹਦੇ ਆਉਣ ਤੇ ਨਾ ਆਉਣ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ ਸਿੱਖੀ ਨੂੰ। ਸਿੱਖੀ ਹਮੇਸ਼ਾ ਕੁਆਲਿਟੀ ਤੇ ਰਹੀ ਹੈ, ਕੁਆਂਟੀਟੀ ਤੇ ਨਹੀਂ ਰਹੀ। ਸਿੱਖੀ ਹਮੇਸ਼ਾ ਕੁਆਲਿਟੀ ਦੀ ਆ, ਕਦੇ ਬਹੁਤਾਤ ਦੇ ਵਿੱਚ ਕੁਆਂਟੀਟੀ ਤੇ ਨਹੀਂ ਗੱਲ ਕਰਦੀ। ਜੇ ਕੁਆਲਿਟੀ ਹੈ, ਸਿੱਖ ਹਮੇਸ਼ਾ ਮੁੱਠੀ ਭਰ ਰਹੇ ਹੈ, ਪਰ ਕੁਆਲਿਟੀ ਵਾਲੇ ਸੀਗੇ ਉਹ। ਸਾਨੂੰ ਨੰਬਰ ਵਾਲੀ ਸਿੱਖੀ ਨਹੀਂ ਚਾਹੀਦੀ ਵੀ ਇੰਨੇ ਨੰਬਰ ਹੋ ਗਏ ਜੀ, ਆਹ ਹੋ ਗਿਆ। ਉਹ ਹੋਰ ਧਰਮਾਂ 'ਚ ਚੱਲਦਾ ਹੋਊਗਾ, ਜਿਹੜੇ ਫਾਇਰ ਕਰਕੇ ਵਿੱਚ ਬੰਦਿਆਂ ਨੂੰ ਲਿਆਈ ਜਾਂਦੇ ਆ, ਪੈਸੇ ਦੇ ਕੇ ਜੋੜਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।